ਕੇ ਅੰਦਰ ਦੇਖੀਏ ਕੀ ਸਿਸਟਮ ਆ। ਹਾਂ, ਗੇਟ ਇਧਰ ਖੁੱਲ੍ਹਾ ਹੀ ਸੀ। ਚੱਲ ਕੋਈ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ।
ਮਿਲਣਾ।
ਸ਼ਗਨ ਆ ਜਾ ਆਪਣੇ ਦਾ ਕਿੱਥੇ ਮੈਨੂੰ ਕੰਮ। ਅੱਛਾ, ਆ ਜਾਓ, ਆ ਜਾਓ। ਤੇ ਅੱਜ ਬਿੱਲੂ ਸਾਡਾ ਜਾ ਰਿਹਾ ਦੁਬਾਰੇ ਕਨੇਡਾ ਆਪਦੀ ਛੁੱਟੀ ਕੱਟ ਕੇ, ਉਹ ਬੈਠਾ ਮਗਰ ਲੁਕਿਆ, ਤੇ ਅਸੀਂ ਇਹਨੂੰ ਛੱਡਣ ਜਾਂਦੇ ਆ। ਤੇ ਹੁਣ ਅਸੀਂ ਚੱਲ ਪਏ ਤੇ ਇੱਥੋਂ ਚੱਲ ਕੇ ਆਪਾਂ ਜਾਵਾਂਗੇ ਪਾਤੜਾਂ। ਪਾਤੜਾਂ ਜਾ ਕੇ ਆਪਾਂ ਦੇਖਦੇ ਹਾਂ, ਪਾਤੜਾਂ ਤੋਂ ਦਿੱਲੀ ਵਾਲਾ ਜਿਹੜਾ ਜੰਮੂ ਕਟੜਾ ਹਾਈਵੇ ਉਹ ਚੱਲ ਪਿਆ। ਦੇਖਦੇ ਹਾਂ ਆਪਾਂ ਨੂੰ ਉਹ ਸ਼ੋਰਟ ਕਰਦਾ ਜਾਂ ਆਪਾਂ ਫਿਰ ਇੱਧਰ ਹੀ ਚੱਲੀਏ ਰੋਹਤਕ ਹੋ ਕੇ, ਜੀਂਦ ਰੋਹਤਕ ਹੋ ਕੇ। ਤੇ ਆਪਾਂ ਚੱਲ ਕੇ ਉੱਥੋਂ ਹੁਣ ਪੰਡਤਾਂ ਦੇ ਢਾਬੇ ਤੇ ਪਹੁੰਚ ਗਏ। ਤੇ ਜਿਹੜਾ ਉਹ ਰੋਡ ਆਪਾਂ ਦੂਸਰਾ ਸੀਗਾ ਜੰਮੂ ਕਟੜਾ ਹਾਈਵੇ, ਉਹ ਤੇ ਆਪਾਂ ਤਾਂ ਨਹੀਂ ਗਏ ਕਿਉਂਕਿ ਰਸਤੇ 'ਚ ਉਹ ਤੇ ਕੋਈ ਢਾਬਾ ਨਹੀਂ ਆਉਂਦਾ। ਉਹ ਪਾਤੜਾਂ ਤੋਂ ਜ਼ਰੂਰ ਚੱਲ ਪਿਆ, ਉੱਥੋਂ ਦੋ ਢਾਈ ਘੰਟਿਆਂ ਦਾ ਹੀ ਰਸਤਾ ਰਹਿ ਜਾਂਦਾ, ਆਪਣੇ ਕੋਲੇ ਖੁੱਲ੍ਹਾ ਟਾਈਮ ਆ। ਹੁਣ ਇੱਥੇ ਉਹ ਰੋਡ ਚੱਲਣ ਦੇ ਕਾਰਨ ਦੇਖੋ ਤੁਸੀਂ ਇੱਥੇ ਰਸ਼ ਵੀ ਘੱਟ ਆ, ਇੱਕ ਦੋ ਗੱਡੀ ਖੜੀਆਂ ਨੇ। ਤੇ ਇੱਧਰ ਰੋਡ ਤੇ ਵੀ ਰੌਣਕ ਬਹੁਤ ਘੱਟ ਆ, ਉਨੀ ਰੌਣਕ ਨਹੀਂ ਜਿੰਨੀ ਪਹਿਲਾਂ ਹੁੰਦੀ ਸੀ। ਤੇ ਹੁਣ ਅਸੀਂ ਇੱਥੇ ਚਾਹ ਪਾਣੀ ਲੈ ਕੇ, ਬਿੱਲੂ ਥੱਕਿਆ ਤਾਂ ਨਹੀਂ? ਠੀਕ ਆ, ਕਾਇਮ ਆ?
ਨਹੀਂ ਨਹੀਂ, ਠੀਕ ਆ, ਠੀਕ ਆ ਹਾਲੇ, ਹਾਂ ਵਧੀਆ।
ਬਸ ਠੀਕ ਆ, ਬੰਦਾ ਸਾਡਾ ਕਾਇਮ ਆ ਪੂਰਾ। ਕੇਰਾਂ ਵਿੱਚ ਦੀ ਟੂਲਾ ਜਿਹਾ ਇਮੋਸ਼ਨਲ ਜਿਹਾ ਹੋਈ ਜਾਂਦਾ ਬੰਦਾ ਜਦੋਂ ਪਿੰਡ ਛੱਡ ਕੇ ਜਾਂਦਾ।
ਪਿੰਡ ਤੋਂ ਪਿੰਡ ਤਾਂ ਨਹੀਂ ਯਾਦ ਆਉਂਦਾ?
ਹਾਂਜੀ,
ਨਹੀਂ, ਹਲੇ ਹਲੇ ਤਾਂ ਹੁਣੇ ਆਏ ਹੀ ਆ।
ਤੇ ਐ ਤਾਂ ਆਈ ਆ, ਆਉਣ ਦਾ ਆਉਂਦਾ ਆਉਂਦਾ ਹੀ ਬੰਦਾ ਇਮੋਸ਼ਨਲ ਹੋ ਜਾਂਦਾ।
ਹੁਣ ਆਇਆ ਹੀ ਆਣਾ। ਹਾਂ,
ਘਰ ਛੱਡ ਕੇ ਜਾਣਾ, ਮਾਂ-ਬਾਪ ਤੋਂ ਦੂਰ ਜਾਣਾ ਬਹੁਤ ਔਖਾ।
ਇਮੋਸ਼ਨਲ ਬਹੁਤ।
ਹਾਂ, ਤੇ ਚਲੋ ਹੁਣ ਆਪਾਂ ਚਾਹ ਪਾਣੀ ਪੀ ਕੇ ਚੱਲਦੇ ਹਾਂ ਨਾ।
ਹਾਂਜੀ।
ਉਹ ਫਿਰ ਇੱਥੇ ਆ ਕੇ ਪਤਾ ਲੱਗਦਾ ਨਾ ਕਿੱਡਾ ਵੱਡਾ ਆਪਣਾ ਸਤਿਗੁਰ। ਔਰ
ਪ੍ਰਭ ਲੋਕਨ ਕੇ ਆਵਤ।
ਹਾਂਜੀ ਮਿੱਤਰੋ, ਹੁਣ ਟਾਈਮ ਹੋ ਗਿਆ ਸਾਢੇ ਦਸ ਵੱਜ ਗਏ ਤੇ ਆਪਾਂ ਹੁਣ ਪਹੁੰਚ ਗਏ ਇੱਥੇ। ਇੱਥੇ ਹੋਟਲ ਲੈ ਲਿਆ ਏਅਰਪੋਰਟ ਦੇ ਬਿਲਕੁਲ ਸਾਹਮਣੇ, ਜਿਹੜਾ ਮਹਿਲਪੁਰ ਪਿੰਡ ਆ, ਉੱਥੇ ਆਪਾਂ ਪਿੰਡ ਹੀ ਕਹਿ ਦਿੰਦੇ ਹਾਂ ਹਨਾ। ਇੱਥੇ ਕਾਫੀ ਹੋਟਲ ਰੂਮ ਨੇ ਤੇ ਇੱਥੇ ਆਪਾਂ ਹੋਟਲ ਲੈ ਲਿਆ। ਹੁਣ ਆਪਾਂ ਇੱਥੇ ਸਟੇ ਕਰਾਂਗੇ। ਸਵੇਰ ਦੀ ਆਪਣੇ ਬੰਦੇ ਦੀ ਫਲਾਈਟ ਆ, ਤਕਰੀਬਨ ਉਹਨੇ ਅੱਠ ਵਜੇ ਐਂਟਰ ਹੋਣਾ, ਦਸ ਵਜੇ ਦੀ ਫਲਾਈਟ ਆ। ਤੇ ਰਾਤ ਨੂੰ ਆਪਾਂ ਉੱਥੋਂ ਤਾਂ ਨਹੀਂ ਚੱਲੇ ਕਿਉਂਕਿ ਧੁੰਦ ਦਾ ਵੀ ਮੌਸਮ ਆ, ਥੋੜ੍ਹਾ ਜਿਹਾ ਮਾਹੌਲ ਵੀ ਠੀਕ ਨਹੀਂ। ਤੇ ਇਸ ਤੋਂ ਪਹਿਲਾਂ ਆਪਾਂ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਮੱਥਾ ਟੇਕ ਆਏ ਸੀ। ਮੱਥਾ ਟੇਕਣ ਤੋਂ ਬਾਅਦ ਆ ਜਾਓ ਹੁਣ ਹੋਟਲ ਚੱਲ ਕੇ ਤੁਹਾਨੂੰ ਦਿਖਾਉਣਾ ਰੂਮ ਵੀ ਕਿਹੋ ਜਿਹੇ ਮਿਲੇ ਨੇ ਆਪਾਂ ਨੂੰ। ਆਨਲਾਈਨ ਆਪਾਂ ਬੁਕਿੰਗ ਡੋਟ ਕਾਮ 'ਤੇ ਬੁੱਕ ਕੀਤਾ ਤੇ ਆ ਜਾਓ ਚੱਲਦੇ ਹਾਂ। ਸਾਹਮਣੇ ਆ ਗਿਆ ਆਪਣਾ ਅਰਬਨ ਲਾਇਨ। ਆ ਜਾਓ ਕਿਰਾਂ ਚੱਲ ਕੇ ਅੰਦਰ ਦੇਖੀਏ ਕੀ ਸਿਸਟਮ ਆ। ਗੇਟ ਇੱਧਰ ਖੁੱਲ੍ਹਾ ਹੀ ਸੀ, ਚੱਲ ਕੋਈ ਨਾ। ਹਾਂਜੀ, ਆਧਾਰ ਕਾਰਡ ਸਾਰਿਆਂ ਦੇ ਲੈਣੇ ਹਨਾ? ਹਾਂ ਠੀਕ ਹੈ। ਹੂੰ ਸਾਰਿਆਂ ਦੇ ਹੂੰ ਸਾਰੇ ਦੇ ਦਿਓ ਆਧਾਰ ਕਾਰਡ ਪੁੱਤ, ਤੇਰਾ ਫੋਨ 'ਚ ਹੀ ਹੈ ਨਾ, ਤੇ ਆਧਾਰ ਕਾਰਡ। ਤੇ ਹੁਣ ਆਪਾਂ ਚੈੱਕ ਇਨ ਕਰ ਲਿਆ, ਆਪਾਂ ਚੱਲਦੇ ਹਾਂ ਰੂਮ 'ਚ। ਤੇ ਇੱਧਰ ਸਾਡੇ ਬੰਦੇ ਦਾ ਬੈਗ ਬੂਗ। कौन से फ्लोर पे है? थर्ड फ्लोर है, आ रही है ऊपर। ये फर्स्ट है, ठीक है। नीचे भी है ना एक लिफ्ट, वो चालू नहीं हुआ अभी।
अभी नहीं, अभी वो पार्किंग है सर।
पार्किंग है वहाँ, तो पार्किंग तक भी जाएगी गाड़ी। ये भी आ जाओ मित्रों, आ जा दो, बाद च आ जाऊगा। थर्ड फ्लोर पे है ना,
ਆ ਜਾ ਤੂੰ।
कोई ना, लगेज लेके आ जाऊँ।
ਅੱਛਾ, ਦੋ ਤਿੰਨ ਜਣੇ ਜਾਂਦੇ।
एक दे दो, एक बैग दे दो भाई। ਉਹ ਕਿਹੜਾ ਪੁੱਤ ਆਪਣਾ
ਤੀਜੇ ਫਲੋਰ ਤੇ। ਲਾ ਵੀ।
ਕਿਹੜਾ? ਚਾਹੇ ਉਹ ਸਾਹਮਣੇ ਵਾਲਾ। ਅੱਛਾ, ਆਹ ਵਾਲਾ ਰੂਮ ਰੂਮ ਬੜਾ ਜ਼ਬਰਦਸਤ ਹੈ। ਦੇਖੋ ਦੇਖੋ ਇੱਧਰ ਖੁੱਲਾ ਡੁੱਲਾ ਰੂਮ ਆ ਗਿਆ ਆਪਣਾ। ਤੇ ਇੱਥੇ ਬੈਠਣ ਨੂੰ ਸੋਫਾ ਲੱਗਿਆ ਹੋਇਆ, ਦੋ ਜਣੇ ਬੈਠ ਸਕਦੇ ਆ ਵਧੀਆ ਆਰਾਮ ਨਾਲ। ਅੱਗੇ ਟੇਬਲ ਹੈ ਤੇ ਇੱਧਰ ਟੀਵੀ ਲੱਗਿਆ ਹੋਇਆ ਇਹਨਾਂ ਦਾ। ਤੇ ਇਹ ਆਪਣਾ ਕਬਰਡ ਆ ਗਿਆ, ਇਹ ਵੀ ਠੀਕ ਹੈ। ਤੇ ਇੱਧਰ ਕੇਟਲੀ ਦਿੱਤੀ ਇਹਨਾਂ ਨੇ ਹਨਾ ਨੈਸਕੈਫੇ ਦੀ, ਤੁਸੀਂ ਕੌਫੀ ਇਹਦੇ ਵਿੱਚ ਬਣਾ ਸਕਦੇ ਹੋ। ਤੇ ਵਾਸ਼ਰੂਮ ਵੀ ਸਾਫ ਸੁਥਰਾ ਵਧੀਆ, ਗੀਜ਼ਰ ਲੱਗਿਆ ਹੋਇਆ ਕ੍ਰੰਪਟਨ ਦਾ, ਵਧੀਆ ਸਾਫ ਸੁਥਰਾ ਵਧੀਆ ਖੁੱਲਾ ਡੁੱਲਾ ਰੂਮ ਆ, ਐ ਨਹੀਂ ਹੈਗਾ ਵੀ ਕੰਜਸਟਡ ਜਿਹਾ ਰੂਮ ਆ। ਤੇ ਬੈੱਡ ਠੀਕ ਨੇ, ਨਾਰਮਲ ਨੇ। ਹਾਂ, ਤੇ ਬਾਕੀ ਵੀਡੀਓ ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਮਿਲਦੇ ਆ ਫਿਰ ਕੱਲ ਨੂੰ ਇੱਕ ਨਵੇਂ ਵਲੌਗ 'ਚ। ਕੱਲ ਨੂੰ ਤੁਹਾਨੂੰ ਸਵੇਰੇ ਏਅਰਪੋਰਟ ਦਿਖਾਵਾਂਗੇ। ਤੇ ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਧੰਨਵਾਦ।